ਸਿੱਧੂ ਮੂਸੇਵਾਲੇ ਦੇ ਗਾਣੇ ਦੀ ਕੋਈ ਵੀ ਅਪਡੇਟ ਜਦੋਂ ਆਉਂਦੀ ਹੈ, ਕੋਈ ਵੀ ਨਵਾਂ ਗਾਣਾ ਰਿਲੀਜ਼ ਹੋਣਾ ਹੁੰਦਾ ਹੈ, ਉਹਦੀ ਵੇਟ ਆਪਾਂ ਨੂੰ ਬੇਸਬਰੀ ਨਾਲ ਹੁੰਦੀ ਹੈ, ਕਿਉਂਕਿ ਮੂਸੇਵਾਲੇ ਨੇ ਜੋ ਲਿਖ ਕੇ ਆਪਣਾ ਰਿਕਾਰਡ ਰੱਖਿਆ ਹੋਇਆ, ਉਹਨੂੰ ਪਤਾ ਨਹੀਂ ਸੀ ਮੈਂ ਇਸ ਦੁਨੀਆ ਤੋਂ ਚਲੇ ਜਾਣਾ, ਪਰ ਉਹਦਾ ਜੋ ਰਿਕਾਰਡ ਜਿਨ੍ਹਾਂ ਕੋਲ ਸਾਂਭਿਆ ਪਿਆ, ਉਸ ਰਿਕਾਰਡ ਦੇ ਹਿਸਾਬ ਨਾਲ ਜਦੋਂ ਉਹਦੇ ਨਵੇਂ ਤੋਂ ਨਵੇਂ ਗਾਣੇ ਆਉਂਦੇ ਆ ਤਾਂ ਉਹਨਾਂ ਗਾਣਿਆਂ ਨੂੰ ਇੰਨੇ ਕੁ ਜ਼ਿਆਦਾ ਵਿਊ ਮਿਲਦੇ ਆ ਕਿ ਕਈ ਵਾਰ YouTube ਦੇ ਵਿਊਜ਼ ਵੀ ਹੈਕ ਹੋ ਜਾਂਦੇ ਆ ਤੇ ਜ਼ਿਆਦਾਤਰ ਉਹ ਵਿਊਜ਼ ਅਪਡੇਟ ਹੀ ਨਹੀਂ ਹੁੰਦੇ। ਹੁਣ ਜੋ ਸਿੱਧੂ ਮੂਸੇਵਾਲੇ ਦਾ ਗਾਣਾ ਆ ਰਿਹਾ Burna Boys ਨਾਲ Rebirth, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਸਿੱਧੂ ਮੂਸੇਵਾਲਾ ਇੱਕ ਉਹ ਕਲਾਕਾਰ ਹੈ ਜਿਹਦੇ ਗਾਣੇ ਜਦੋਂ ਵੀ ਵੱਜਦੇ ਆ, ਚਾਹੇ ਗੱਡੀਆਂ 'ਚ ਵੱਜਣ, ਚਾਹੇ ਕਿਸੇ ਮਿਊਜ਼ਿਕ ਸਿਸਟਮ ਤੇ ਵੱਜਣ, ਉਹ ਹਮੇਸ਼ਾ ਜੋਸ਼ ਦਿਵਾਉਂਦੇ ਆ, ਉਹ ਹਮੇਸ਼ਾ ਮੋਟੀਵੇਟ ਹੀ ਕਰਦੇ ਆ। ਤੇ ਜ਼ਿਆਦਾਤਰ ਆਪਾਂ ਦੇਖਿਆ ਹੋਣਾ ਕਿ ਜਦੋਂ ਕੋਈ ਵੀ ਜਿੰਮ ਕਰਦੇ ਆ, ਜੋ ਜਿੰਮ ਜਾਂਦੇ ਆ, ਉਸ ਟਾਈਮ ਸਿੱਧੂ ਮੂਸੇਵਾਲੇ ਦੇ ਗਾਣੇ ਹੀ ਸੁਣੇ ਜਾਂਦੇ ਆ। ਤੇ ਹੁਣ ਜੋ ਸਿੱਧੂ ਮੂਸੇਵਾਲੇ ਦਾ Rebirth ਗਾਣਾ ਆ ਰਿਹਾ Burna Boys ਨਾਲ, ਉਸ ਗਾਣੇ ਦੀਆਂ ਕੁਝ ਛੋਟੀਆਂ-ਛੋਟੀਆਂ ਕਲਿੱਪਸ ਪਹਿਲਾਂ ਹੀ YouTube ਤੇ ਪਈਆਂ ਤੇ ਉਹ 50 ਸੈਕਿੰਡ ਦੀਆਂ ਹੋ ਸਕਦੀਆਂ, 1 ਮਿੰਟ ਦੀਆਂ ਹੋ ਸਕਦੀਆਂ, ਜਾਂ ਸਿੱਧੂ ਮੂਸੇਵਾਲੇ ਵੱਲੋਂ ਕੀਤੀਆਂ ਗਈਆਂ ਆਪਣੀਆਂ ਰਿਕਾਰਡਿੰਗਸ ਦੀਆਂ ਕਲਿੱਪਸ ਹੋ ਸਕਦੀਆਂ। ਪਰ ਹੁਣ ਜੋ Rebirth ਗਾਣਾ ਆ ਰਿਹਾ ਉਹ ਪੂਰਾ ਫੁੱਲ ਫਲੈਜ ਨਾਲ ਆਪਣੇ ਸਾਹਮਣੇ ਆਉਣ ਵਾਲਾ ਹੈ ਤੇ ਇਸ ਗਾਣੇ ਦੇ ਜੋ ਬੋਲ ਹੈ ਉਹ ਵੀ ਪੂਰੇ ਅਣਖੀ ਹੈ। ਸਿੱਧੂ ਮੂਸੇਵਾਲਾ ਕਹਿੰਦਾ ਕਿ ਇਸ ਜਨਮ 'ਚ ਹੋਣੀ ਨਹੀਂ ਉਹ ਰੀਸ ਜੱਟ ਦੀ, ਤਿੰਨ ਚਾਰ ਵਾਰੀ ਹੋਰ ਆਉਣਾ ਪਊਗਾ। ਤੇ ਸਿੱਧੂ ਮੂਸੇਵਾਲਾ ਜਿਸ ਤਰੀਕੇ ਨਾਲ ਬਾਕੀਆਂ ਨੂੰ ਵੰਗਾਰਦਾ ਸੀ ਜਿਹੜੇ ਉਹਦੇ ਨਾਲ ਲੱਗਦੇ ਆ, ਇਸ ਗਾਣੇ 'ਚ ਵੀ ਉਹੀ ਕੀਤਾ ਗਿਆ। ਤੇ ਮੂਸੇਵਾਲੇ ਦਾ ਇਹ ਗਾਣਾ ਕਿੰਨੇ ਕੁ ਵੱਧ ਵਿਊਜ਼ ਹਾਸਲ ਕਰਦਾ ਹੈ, ਕਿੱਡੇ ਕੁ ਵੱਡੇ ਲੈਵਲ ਤੇ ਗਾਣਾ ਚੱਲਦਾ ਹੈ ਤੇ ਇੰਟਰਨੈਸ਼ਨਲ ਤੇ ਪੰਜਾਬੀ ਮਿਊਜ਼ਿਕ ਦੀ collaboration ਨੂੰ ਕਿਸ ਹੱਦ ਤੱਕ ਲੈ ਕੇ ਜਾਂਦਾ ਹੈ, ਇਹ ਸਮਾਂ ਦੱਸੂਗਾ। ਤੁਸੀਂ ਮੂਸੇਵਾਲੇ ਦੇ ਇਸ ਗਾਣੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਸੀਂ ਰੋਜ਼ ਨਵੀਆਂ ਤੋਂ ਨਵੀਆਂ ਅਪਡੇਟਸ ਆਪਣੇ ਚੈਨਲ ਤੇ ਦੇਖ ਸਕੋ।